ਅੱਜ ਦੇ ਦਿਨ ਸ੍ਰੀ ਗੁਰੂ ਨਾਨਕ ਸਾਹਿਬ ਉਹਨਾਂ ਨੇ ਅਵਤਾਰ ਧਾਰਿਆ। ਜਦੋਂ ਧਰਤੀ ਤੇ ਜ਼ੁਲਮ ਵਧੇ ਹੋਏ ਸੀ, ਪਾਪ ਵਧੇ ਹੋਏ ਸੀ, ਤਾਂ ਗੁਰੂ ਸਾਹਿਬ ਨੇ ਸੱਚ ਦਾ ਹੋਕਾ ਦਿੱਤਾ, ਉਦਾਸੀਆਂ ਕੀਤੀਆਂ। ਬਹੁਤ ਵੱਡਾ ਬਹੁਤ ਵੱਡਾ ਦਿਨ ਹੈ ਸਾਡੇ ਲਈ ਅੱਜ। ਸੋ ਅੱਜ ਦੇ ਦਿਨ ਬਹੁਤ ਸਾਰੇ ਲੋਕ ਕਿਸੇ ਨਾ ਕਿਸੇ ਨਵੇਂ ਕੰਮ ਦੀ ਸ਼ੁਰੂਆਤ ਕਰਦੇ ਨੇ, ਕਿਸੇ ਪਵਿੱਤਰ ਕੰਮ ਦੀ ਸ਼ੁਰੂਆਤ ਕਰਦੇ ਨੇ। ਬੜਾ ਵੱਡਾ ਦਿਨ ਹੈ ਸਾਡੇ ਲਈ ਕੋਈ ਪੁੰਨ ਦਾ ਕੰਮ ਕਰਨ ਦਾ। ਤੇ ਆਹ ਜਿਹੜੀ ਸਰਕਾਰ ਤੁਹਾਡੀ ਹੈ, ਮੈਂ ਇਹਨੂੰ ਤੁਹਾਡੀ ਸਰਕਾਰ ਇਸ ਕਰਕੇ ਕਹਿਣਾ ਕਿ ਤੁਸੀਂ ਚੁਣੀ ਹੋਈ ਹੈ, ਤੇ ਸਰਕਾਰ ਨੇ, ਪੰਜਾਬ ਸਰਕਾਰ ਨੇ ਅੱਜ ਦੇ ਦਿਨ ਫੈਸਲਾ ਕੀਤਾ ਹੈ ਕਿ ਇੱਕ ਪੁੰਨ ਦਾ ਕੰਮ ਕਰਨਾ ਹੈ, ਕਿ ਅੱਜ ਤੀਰਥ ਯਾਤਰਾ ਦਾ ਜਿਹੜਾ ਪ੍ਰੋਗਰਾਮ ਹੈ ਉਹ ਸ਼ੁਰੂ ਕਰਨਾ ਹੈ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹਿਲੀ ਗੱਡੀ ਸ਼੍ਰੀ ਹਜੂਰ ਸਾਹਿਬ ਜਾ ਰਹੀ, ਨਾਂਦੇੜ ਜਾ ਰਹੀ। ਬਹੁਤ ਸਾਰੇ ਬਜ਼ੁਰਗ ਪਹਿਲਾਂ ਵੀ ਗਏ ਹੋਣਗੇ, ਬਹੁਤ ਸਾਰੀਆਂ ਬੱਸਾਂ ਜਾਂਦੀਆਂ, ਪਰ ਫਿਰ ਵੀ ਬਹੁਤ ਸਾਰੇ ਇਹੋ ਜਿਹੇ ਬਜ਼ੁਰਗ ਹਜੇ ਵੀ ਹੈਗੇ ਨੇ ਜਿਹੜੇ ਕਿਸੇ ਨਾ ਕਿਸੇ ਆਰਥਿਕ ਕਾਰਨ ਕਰਕੇ ਜਾਂ ਕੋਈ ਹੋਰ ਮਾਨਵੀ ਸਾਧਨਾਂ ਦੀ ਕਮੀ ਹੋਣ ਕਰਕੇ, ਕੋਈ ਨਾਲ ਜਾਣ ਵਾਲਾ ਹੈ ਨਹੀਂ, ਉਹਦੇ ਕਰਕੇ ਸ਼ਾਇਦ ਰਹਿ ਜਾਂਦੇ ਹੋਣਗੇ ਮਨ 'ਚ ਵਲਵਲੇ। ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਮਨ ਨੂੰ ਕਿ ਪਰਮਾਤਮਾ ਨੇ ਕੋਈ ਡਿਊਟੀ ਲਾਈ ਸੀ, ਉਹ ਪੂਰੀ ਕਰ ਰਹੇ ਹਾਂ। ਉਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਇਹ ਬਲ ਤੁਸੀਂ ਬਖਸ਼ਿਆ, ਕਿਉਂਕਿ ਜਨਤਾ ਦੇ ਵਿੱਚ ਹੀ, ਲੋਕਾਂ ਦੇ ਵਿੱਚ ਹੀ ਪਰਮਾਤਮਾ ਵਸਦਾ ਹੁੰਦਾ। ਨਾਂਦੇੜ ਸਾਹਿਬ ਨੂੰ ਚਾਰ ਟ੍ਰੇਨਾਂ ਜਾਣਗੀਆਂ, ਕੁਛ ਧੂਰੀ ਤੋਂ ਵਾਇਆ ਨਾਭਾ ਹੁੰਦੇ ਹੋਏ ਸ਼ੰਭੂ ਵਿੱਚ ਦੀ ਉਧਰ ਦੀ ਜਾਣਗੀਆਂ, ਕੁਛ ਇੱਥੋਂ ਦੀ ਜਾਣਗੀਆਂ। ਤਿੰਨ ਟ੍ਰੇਨਾਂ ਵਰਿੰਦਾਵਨ, ਤਿੰਨ ਟ੍ਰੇਨਾਂ ਵਾਰਾਣਸੀ, ਫਿਰ ਇੱਕ ਟ੍ਰੇਨ ਮਲੇਰਕੋਟਲੇ ਤੋਂ ਅਜਮੇਰ ਸ਼ਰੀਫ, ਫਿਰ ਪਟਨਾ ਸਾਹਿਬ। ਇਸੇ ਤਰ੍ਹਾਂ ਹੀ ਏਸੀ ਬੱਸਾਂ ਵੀ ਹੋਣਗੀਆਂ ਜਿਹੜੀਆਂ ਤਖਤ ਸ੍ਰੀ ਦਮਦਮਾ ਸਾਹਿਬ ਲੈ ਕੇ ਜਾਣਗੀਆਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਲੈ ਕੇ ਜਾਣਗੀਆਂ, ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰਾਉਣਗੇ, ਫਤਿਹਗੜ੍ਹ ਸਾਹਿਬ ਦਰਸ਼ਨ ਹੋਣਗੇ, ਦੁੱਖ ਨਿਵਾਰਨ ਸਾਹਿਬ ਪਟਿਆਲਾ, ਵੈਸ਼ਨੋ ਦੇਵੀ ਮਾਤਾ ਜੀ ਦੇ ਦਰਸ਼ਨ, ਮਾਤਾ ਨੈਣਾ ਦੇਵੀ ਜੀ, ਮਾਤਾ ਜਵਾਲਾ ਜੀ, ਬਗਲਾ ਮੁਖੀ, ਸਾਲਾਸਰ, ਚਿੰਤਪੁਰਨੀ, ਜਿੱਥੇ ਜਿੱਥੇ ਵੀ ਜਿਹਦਾ ਮਨ ਕਰਦਾ ਜਾਣ ਨੂੰ। ਕੋਈ ਇਹਦੇ ਵਿੱਚ ਫਾਰਮ 'ਚ ਅਸੀਂ ਇਹ ਨਹੀਂ ਲਿਖਦੇ ਕਿਉਂ ਚੱਲੇ ਹੋ ਜਾਂ ਕੌਣ ਹੋ ਜਾਂ ਜਾਤ ਪਾਤ, ਕਿਉਂਕਿ ਉਸ ਉਸ ਗੁਰੂ ਦੇ ਨਾਂ ਤੇ ਅੱਜ ਸ਼ੁਰੂ ਕਰਨ ਲੱਗਿਆ ਜਿਹਨੇ ਜਾਤ ਪਾਤ ਖਤਮ ਕੀਤੀ ਸੀ, ਜਿਹਨੇ ਕਿਹਾ ਸੀ ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ। ਸੋ ਜਿੱਥੇ ਤੁਹਾਡੇ ਨਾਲ ਤੁਹਾਡੇ ਬੱਚੇ ਜਾਣਾ ਚਾਹੁੰਦੇ ਨੇ, ਜਾਓ। ਇੱਕ ਟ੍ਰੇਨ 'ਚ ਨਹੀਂ, ਬੱਸ 'ਚ ਮੌਕਾ ਮਿਲਿਆ ਅਗਲੀ ਚੱਲ ਜਿਓ। ਤੇ ਉੱਥੇ ਜਾ ਕੇ ਰਹਿਣਾ, ਉੱਥੇ ਰਹਿਣ ਦਾ ਵੀ ਬਹੁਤ ਵਧੀਆ ਪ੍ਰਬੰਧ ਆ। ਹੁਣ ਜਿਹੜੀ ਟ੍ਰੇਨ ਜਾਊਗੀ ਉੱਥੇ ਬੱਸਾਂ ਦਾ ਪ੍ਰਬੰਧ ਹੈ, ਉੱਥੇ ਸ਼ਾਨਦਾਰ ਬੱਸਾਂ ਜਿਹੜੀਆਂ ਨੇ ਉਹ ਤੁਹਾਨੂੰ ਸਾਰੇ ਗੁਰੂ ਘਰ ਸਾਹਿਬ ਦਿਖਾਉਣਗੀਆਂ।
ਹਜੂਰ ਸਾਹਿਬ ਦੇ ਜਿੰਨੇ ਵੀ ਬਾਹਰ ਜਾ ਕੇ, ਥੋੜੇ ਜਿਹੇ ਸ਼ਹਿਰ ਤੋਂ ਬਾਹਰ ਜਾ ਕੇ ਵੀ ਗੁਰਦੁਆਰਾ ਸਾਹਿਬ ਨੇ, ਉਹ ਸਾਰਿਆਂ ਦੇ ਦਰਸ਼ਨ ਕਰਾਉਣਗੀਆਂ ਤੇ ਤੁਹਾਨੂੰ ਰਹਿਣ ਵਾਸਤੇ ਵੀ ਬਹੁਤ ਸ਼ਾਨਦਾਰ ਹੋਟਲ ਉੱਥੇ ਕੀ ਬੁੱਕ ਕੀਤੇ ਜਾਣਗੇ, ਕਮਰੇ ਬੁੱਕ ਕੀਤੇ ਜਾਣਗੇ, ਤੇ ਤਾਂ ਕਿ ਤੁਹਾਨੂੰ ਇਹ ਲੱਗੇ ਕਿ ਹਾਂ, ਪ੍ਰਮਾਤਮਾ ਨੇ ਇੱਕ ਮੌਕਾ ਦਿੱਤਾ ਦਰਸ਼ਨ ਕਰਨ ਦਾ, ਉਹ ਮੌਕਾ ਜਿਹੜਾ ਉਹ ਤੁਹਾਡੇ ਹਿੱਸੇ ਆਵੇ। ਸਾਡੀ ਵੀ ਇਹੀ ਮਨਸ਼ਾ ਕਿ ਕਿਉਂਕਿ ਪੰਜਾਬੀ ਆ, ਸਾਡੀਆਂ ਬਹੁਤ ਸਾਰੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਔਰ ਅਸੀਂ ਇਕੱਠੇ ਰਹਿੰਦੇ ਆ। ਅਸੀਂ ਬਹੁਤ ਸਾਰੇ ਧਰਮ ਜਿਹੜੇ ਪੰਜਾਬ ਦੇ ਵਿੱਚ ਨੇ, ਅਸੀਂ ਇੱਕ ਦੂਜੇ ਦੇ ਤਿਉਹਾਰ ਮਨਾਉਂਦੇ ਆ, ਅਸੀਂ ਇੱਕ ਦੂਜੇ ਦੇ ਗੁਰਪੁਰਬ ਮਨਾਉਂਦੇ ਆ, ਅਸੀਂ ਇੱਕ ਦੂਜੇ ਦੇ ਦੀਵਾਲੀਆਂ ਦੁਸਹਿਰਿਆਂ 'ਚ ਸ਼ਾਮਲ ਹੁੰਦੇ ਆ, ਖੁਸ਼ੀਆਂ 'ਚ ਸ਼ਾਮਲ ਹੁੰਦੇ ਆ। ਅੱਜ ਦੇ ਦਿਨ ਸ੍ਰੀ ਗੁਰੂ ਨਾਨਕ ਸਾਹਿਬ ਉਹਨਾਂ ਨੇ ਅਵਤਾਰ ਧਾਰਿਆ। ਜਦੋਂ ਧਰਤੀ ਤੇ ਜ਼ੁਲਮ ਵਧੇ ਹੋਏ ਸੀ, ਪਾਪ ਵਧੇ ਹੋਏ ਸੀ, ਤਾਂ ਗੁਰੂ ਸਾਹਿਬ ਨੇ ਸੱਚ ਦਾ ਹੋਕਾ ਦਿੱਤਾ, ਉਦਾਸੀਆਂ ਕੀਤੀਆਂ। ਬਹੁਤ ਵੱਡਾ, ਬਹੁਤ ਵੱਡਾ ਦਿਨ ਹੈ ਸਾਡੇ ਲਈ ਅੱਜ। ਸੋ ਅੱਜ ਦੇ ਦਿਨ ਬਹੁਤ ਸਾਰੇ ਲੋਕ ਕਿਸੇ ਨਾ ਕਿਸੇ ਨਵੇਂ ਕੰਮ ਦੀ ਸ਼ੁਰੂਆਤ ਕਰਦੇ ਨੇ, ਕਿਸੇ ਪਵਿੱਤਰ ਕੰਮ ਦੀ ਸ਼ੁਰੂਆਤ ਕਰਦੇ ਨੇ। ਬੜਾ ਵੱਡਾ ਦਿਨ ਹੈ ਸਾਡੇ ਲਈ ਕੋਈ ਪੁੰਨ ਦਾ ਕੰਮ ਕਰਨ ਦਾ। ਤੇ ਆਹ ਜਿਹੜੀ ਸਰਕਾਰ ਤੁਹਾਡੀ ਹੈ, ਮੈਂ ਇਹਨੂੰ ਤੁਹਾਡੀ ਸਰਕਾਰ ਇਸ ਕਰਕੇ ਕਹਿਣਾ ਕਿ ਤੁਸੀਂ ਚੁਣੀ ਹੋਈ ਹੈ, ਤੇ ਸਰਕਾਰ ਨੇ, ਪੰਜਾਬ ਸਰਕਾਰ ਨੇ ਅੱਜ ਦੇ ਦਿਨ ਫੈਸਲਾ ਕੀਤਾ ਹੈ ਕਿ ਇੱਕ ਪੁੰਨ ਦਾ ਕੰਮ ਕਰਨਾ ਹੈ, ਕਿ ਅੱਜ ਤੀਰਥ ਯਾਤਰਾ ਦਾ ਜਿਹੜਾ ਪ੍ਰੋਗਰਾਮ ਹੈ ਉਹ ਸ਼ੁਰੂ ਕਰਨਾ ਹੈ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪਹਿਲੀ ਗੱਡੀ ਸ਼੍ਰੀ ਹਜੂਰ ਸਾਹਿਬ ਜਾ ਰਹੀ, ਨਾਂਦੇੜ ਜਾ ਰਹੀ। ਬਹੁਤ ਸਾਰੇ ਬਜ਼ੁਰਗ ਪਹਿਲਾਂ ਵੀ ਗਏ ਹੋਣਗੇ, ਬਹੁਤ ਸਾਰੀਆਂ ਬੱਸਾਂ ਜਾਂਦੀਆਂ, ਪਰ ਫਿਰ ਵੀ ਬਹੁਤ ਸਾਰੇ ਇਹੋ ਜਿਹੇ ਬਜ਼ੁਰਗ ਹਜੇ ਵੀ ਹੈਗੇ ਨੇ ਜਿਹੜੇ ਕਿਸੇ ਨਾ ਕਿਸੇ ਆਰਥਿਕ ਕਾਰਨ ਕਰਕੇ ਜਾਂ ਕੋਈ ਹੋਰ ਮਾਨਵੀ ਸਾਧਨਾਂ ਦੀ ਕਮੀ ਹੋਣ ਕਰਕੇ, ਕੋਈ ਨਾਲ ਜਾਣ ਵਾਲਾ ਹੈ ਨਹੀਂ, ਉਹਦੇ ਕਰਕੇ ਸ਼ਾਇਦ ਰਹਿ ਜਾਂਦੇ ਹੋਣਗੇ ਮਨ 'ਚ ਵਲਵਲੇ। ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਮਨ ਨੂੰ ਕਿ ਪਰਮਾਤਮਾ ਨੇ ਕੋਈ ਡਿਊਟੀ ਲਾਈ ਸੀ, ਉਹ ਪੂਰੀ ਕਰ ਰਹੇ ਹਾਂ। ਉਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਇਹ ਬਲ ਤੁਸੀਂ ਬਖਸ਼ਿਆ, ਕਿਉਂਕਿ ਜਨਤਾ ਦੇ ਵਿੱਚ ਹੀ, ਲੋਕਾਂ ਦੇ ਵਿੱਚ ਹੀ ਪਰਮਾਤਮਾ ਵਸਦਾ ਹੁੰਦਾ। ਨਾਂਦੇੜ ਸਾਹਿਬ ਨੂੰ ਚਾਰ ਟ੍ਰੇਨਾਂ ਜਾਣਗੀਆਂ, ਕੁਛ ਧੂਰੀ ਤੋਂ ਵਾਇਆ ਨਾਭਾ ਹੁੰਦੇ ਹੋਏ ਸ਼ੰਭੂ ਵਿੱਚ ਦੀ ਉਧਰ ਦੀ ਜਾਣਗੀਆਂ, ਕੁਛ ਇੱਥੋਂ ਦੀ ਜਾਣਗੀਆਂ। ਤਿੰਨ ਟ੍ਰੇਨਾਂ ਵਰਿੰਦਾਵਨ, ਤਿੰਨ ਟ੍ਰੇਨਾਂ ਵਾਰਾਣਸੀ, ਫਿਰ ਇੱਕ ਟ੍ਰੇਨ ਮਲੇਰਕੋਟਲੇ ਤੋਂ ਅਜਮੇਰ ਸ਼ਰੀਫ, ਫਿਰ ਪਟਨਾ ਸਾਹਿਬ। ਇਸੇ ਤਰ੍ਹਾਂ ਹੀ ਏਸੀ ਬੱਸਾਂ ਵੀ ਹੋਣਗੀਆਂ ਜਿਹੜੀਆਂ ਤਖਤ ਸ੍ਰੀ ਦਮਦਮਾ ਸਾਹਿਬ ਲੈ ਕੇ ਜਾਣਗੀਆਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਲੈ ਕੇ ਜਾਣਗੀਆਂ, ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰਾਉਣਗੇ, ਫਤਿਹਗੜ੍ਹ ਸਾਹਿਬ ਦਰਸ਼ਨ ਹੋਣਗੇ, ਦੁੱਖ ਨਿਵਾਰਨ ਸਾਹਿਬ ਪਟਿਆਲਾ, ਵੈਸ਼ਨੋ ਦੇਵੀ ਮਾਤਾ ਜੀ ਦੇ ਦਰਸ਼ਨ, ਮਾਤਾ ਨੈਣਾ ਦੇਵੀ ਜੀ, ਮਾਤਾ ਜਵਾਲਾ ਜੀ, ਬਗਲਾ ਮੁਖੀ, ਸਾਲਾਸਰ, ਚਿੰਤਪੁਰਨੀ, ਜਿੱਥੇ ਜਿੱਥੇ ਵੀ ਜਿਹਦਾ ਮਨ ਕਰਦਾ ਜਾਣ ਨੂੰ। ਕੋਈ ਇਹਦੇ ਵਿੱਚ ਫਾਰਮ 'ਚ ਅਸੀਂ ਇਹ ਨਹੀਂ ਲਿਖਦੇ ਕਿਉਂ ਚੱਲੇ ਹੋ ਜਾਂ ਕੌਣ ਹੋ ਜਾਂ ਜਾਤ ਪਾਤ, ਕਿਉਂਕਿ ਉਸ ਉਸ ਗੁਰੂ ਦੇ ਨਾਂ ਤੇ ਅੱਜ ਸ਼ੁਰੂ ਕਰਨ ਲੱਗਿਆ ਜਿਹਨੇ ਜਾਤ ਪਾਤ ਖਤਮ ਕੀਤੀ ਸੀ, ਜਿਹਨੇ ਕਿਹਾ ਸੀ ਮਾਨਸ ਕੀ ਜਾਤ ਸਭ ਏਕੋ ਪਹਿਚਾਨ ਗੋ।
ਸੋ ਜਿੱਥੇ ਤੁਹਾਡੇ ਨਾਲ ਤੁਹਾਡੇ ਬੱਚੇ ਜਾਣਾ ਚਾਹੁੰਦੇ ਨੇ, ਜਾਓ। ਇੱਕ ਟ੍ਰੇਨ 'ਚ ਨਹੀਂ, ਬੱਸ 'ਚ ਮੌਕਾ ਮਿਲਿਆ, ਅਗਲੀ ਚੱਲ ਜਿਓ। ਤੇ ਉੱਥੇ ਜਾ ਕੇ ਰਹਿਣਾ, ਉੱਥੇ ਰਹਿਣ ਦਾ ਵੀ ਬਹੁਤ ਵਧੀਆ ਪ੍ਰਬੰਧ ਆ। ਹੁਣ ਜਿਹੜੀ ਟ੍ਰੇਨ ਜਾਊਗੀ, ਉੱਥੇ ਬੱਸਾਂ ਦਾ ਪ੍ਰਬੰਧ ਹੈ। ਉੱਥੇ ਸ਼ਾਨਦਾਰ ਬੱਸਾਂ ਜਿਹੜੀਆਂ ਨੇ, ਉਹ ਤੁਹਾਨੂੰ ਸਾਰੇ ਗੁਰੂ ਘਰ ਸਾਹਿਬ ਦਿਖਾਉਣਗੀਆਂ। ਹਜੂਰ ਸਾਹਿਬ ਦੇ ਜਿੰਨੇ ਵੀ ਬਾਹਰ ਜਾ ਕੇ, ਥੋੜੇ ਜਿਹੇ ਸ਼ਹਿਰ ਤੋਂ ਬਾਹਰ ਜਾ ਕੇ ਵੀ ਗੁਰਦੁਆਰਾ ਸਾਹਿਬ ਨੇ, ਉਹ ਸਾਰਿਆਂ ਦੇ ਦਰਸ਼ਨ ਕਰਾਉਣਗੀਆਂ। ਤੇ ਤੁਹਾਨੂੰ ਰਹਿਣ ਵਾਸਤੇ ਵੀ ਬਹੁਤ ਸ਼ਾਨਦਾਰ ਹੋਟਲ ਉੱਥੇ ਕੀ ਬੁੱਕ ਕੀਤੇ ਜਾਣਗੇ, ਕਮਰੇ ਬੁੱਕ ਕੀਤੇ ਜਾਣਗੇ, ਤੇ ਤਾਂ ਕਿ ਤੁਹਾਨੂੰ ਇਹ ਲੱਗੇ ਕਿ ਹਾਂ, ਪ੍ਰਮਾਤਮਾ ਨੇ ਇੱਕ ਮੌਕਾ ਦਿੱਤਾ ਦਰਸ਼ਨ ਕਰਨ ਦਾ, ਉਹ ਮੌਕਾ ਜਿਹੜਾ ਉਹ ਤੁਹਾਡੇ ਹਿੱਸੇ ਆਵੇ। ਸਾਡੀ ਵੀ ਇਹੀ ਮਨਸ਼ਾ ਕਿ ਕਿਉਂਕਿ ਪੰਜਾਬੀ ਆ, ਸਾਡੀਆਂ ਬਹੁਤ ਸਾਰੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਔਰ ਅਸੀਂ ਇਕੱਠੇ ਰਹਿੰਦੇ ਆ। ਅਸੀਂ ਬਹੁਤ ਸਾਰੇ ਧਰਮ ਜਿਹੜੇ ਪੰਜਾਬ ਦੇ ਵਿੱਚ ਨੇ, ਅਸੀਂ ਇੱਕ ਦੂਜੇ ਦੇ ਤਿਉਹਾਰ ਮਨਾਉਂਦੇ ਆ, ਅਸੀਂ ਇੱਕ ਦੂਜੇ ਦੇ ਗੁਰਪੁਰਬ ਮਨਾਉਂਦੇ ਆ, ਅਸੀਂ ਇੱਕ ਦੂਜੇ ਦੇ ਦੀਵਾਲੀਆਂ ਦੁਸਹਿਰਿਆਂ 'ਚ ਸ਼ਾਮਲ ਹੁੰਦੇ ਆ, ਖੁਸ਼ੀਆਂ 'ਚ ਸ਼ਾਮਲ ਹੁੰਦੇ ਆ।